ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਟਾਫਟ ਖਬਰਾਂ। ਅੱਜ ਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਪਾਣੀ ਲੈਣ ਲਈ ਹਰਿਆਣਾ ਨੇ ਕੀਤੀ ਸਰਬ ਪਾਰਟੀ ਮੀਟਿੰਗ। ਜਿੱਥੇ ਪੰਜਾਬ ਅਤੇ ਹਰਿਆਣਾ ਦਰਮਿਆਨ ਪਾਣੀ ਨੂੰ ਲੈ ਕੇ ਯੁੱਧ ਛਿੜਿਆ ਨਜ਼ਰ ਆ ਰਿਹਾ, ਤਾਂ ਉੱਥੇ ਹੀ ਹੁਣ ਹਰਿਆਣਾ ਨੇ ਪਾਣੀ ਲੈਣ ਦੇ ਲਈ ਅਹਿਮ ਜਿਹੜੀ ਹੈ ਮੀਟਿੰਗ ਕੀਤੀ ਅਤੇ ਸਰਬ ਪਾਰਟੀ ਮੀਟਿੰਗ ਵਿੱਚ ਕਾਂਗਰਸ, ਇਨੈਲੋ ਅਤੇ ਹੋਰ ਬਾਕੀ ਪਾਰਟੀਆਂ ਸ਼ਾਮਲ ਹੋਈਆਂ ਤੇ ਮਹਾਮੰਥਨ ਕੀਤਾ ਗਿਆ। ਕੇਂਦਰ ਨਾਲ ਮੀਟਿੰਗ ਤੋਂ ਪਹਿਲਾਂ ਕਿਸਾਨਾਂ ਦਾ ਵੱਡਾ ਐਲਾਨ। ਜਿੱਥੇ ਭਲਕੇ 4 ਮਈ ਨੂੰ ਵੱਡੇ ਪੱਧਰ ਤੇ ਮੀਟਿੰਗ ਹੈ ਜਿਹੜੀ ਕਿਸਾਨਾਂ ਦੀ, ਉਹ ਕੇਂਦਰ ਨਾਲ ਹੋਣ ਜਾ ਰਹੀ ਹੈ, ਤਾਂ ਉਸ ਤੋਂ ਪਹਿਲਾਂ ਕਿਸਾਨਾਂ ਨੇ ਵੱਡਾ ਐਲਾਨ ਕਰ ਦਿੱਤਾ ਅਤੇ ਮਹਾਮੰਥਨ ਕਰਕੇ 6 ਮਈ ਨੂੰ ਮੁੜ ਤੋਂ ਸ਼ੰਭੂ ਤੇ ਵੱਡਾ ਇਕੱਠ ਸੱਦ ਲਿਆ ਹੈ। ਤਰਨਤਾਰਨ 'ਚ ਸਾਬਕਾ ਫੌਜੀ ਦਾ ਕਤਲ। ਸਾਬਕਾ ਫੌਜੀ ਦਾ ਉਸ ਸਮੇਂ ਕਤਲ ਕਰ ਦਿੱਤਾ ਗਿਆ ਜਦੋਂ ਤੜਕਸਾਰ ਤਰਨਤਾਰਨ 'ਚ ਆਪਣੀ ਦੁਕਾਨ ਜਿਹੜੀ ਆ ਉਹ ਖੋਲ੍ਹ ਰਿਹਾ ਸੀ ਫੌਜੀ ਅਤੇ ਉਸ ਤੇ ਤਿੰਨ ਜਿਹੜੇ ਆ ਗੋਲੀਆਂ ਛਾਤੀ ਤੇ ਮਾਰ ਦਿੱਤੀਆਂ ਗਈਆਂ ਅਤੇ ਮੌਕੇ ਤੇ ਉਕਤ ਫੌਜੀ ਦੀ ਮੌਤ ਹੋ ਗਈ। ਪੰਜਾਬ 'ਚ 9 IPS ਅਧਿਕਾਰੀ ਬਦਲੇ। ਤਾਂ ਹੁਣ ਜਿੱਥੇ ਇੱਕ ਪਾਸੇ ਬੀਤੇ ਦਿਨੀਂ ਦੇਖਿਆ ਗਿਆ ਹੈ ਕਿ ਪੰਜਾਬ ਵਿਜੀਲੈਂਸ ਚੀਫ ਤੇ ਵੱਡੀ ਕਾਰਵਾਈ ਹੋਈ ਹੈ ਅਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਤਾਂ ਉੱਥੇ ਹੀ ਹੁਣ IPS ਅਧਿਕਾਰੀਆਂ ਤੇ ਵੀ ਵੱਡੀ ਕਾਰਵਾਈ ਹੋਈ ਹੈ ਅਤੇ 9 IPS ਅਧਿਕਾਰੀ ਹੈ ਜਿਹੜੇ ਬਦਲੇ ਗਏ ਨੇ। ਜਿੱਥੇ ਪਟਿਆਲਾ ਵਿੱਚ SSP Nanak Singh ਨੂੰ ਬਦਲਿਆ ਗਿਆ, ਤਾਂ ਉੱਥੇ ਹੀ ਉਹਨਾਂ ਨੂੰ ਪਟਿਆਲਾ ਵਿੱਚ DIG range Patiala ਦਾ ਚਾਰਜ ਦਿੱਤਾ ਗਿਆ ਹੈ। ਲਾਰੈਂਸ ਬਿਸ਼ਨੋਈ ਤੇ ਸ਼ਹਿਜ਼ਾਦ ਭੱਟੀ ਦੌਰਾਨ ਪਿਆ ਪੰਗਾ। ਤਾਂ ਬੀਤੇ ਸਮੇਂ ਦਰਮਿਆਨ ਜੋ ਲਾਰੈਂਸ ਬਿਸ਼ਨੋਈ ਤੇ ਸ਼ਹਿਜ਼ਾਦ ਭੱਟੀ ਇੱਕ ਨਜ਼ਰ ਆਉਂਦੇ ਸੀ, ਤਾਂ ਹੁਣ ਉਹਨਾਂ ਵਿੱਚ ਜਿਹੜੀ ਆ ਫਿੱਕ ਪੈ ਗਈ ਹੈ ਤੇ ਇਸ ਦੇ ਚੱਲਦਿਆਂ ਲਾਰੈਂਸ ਬਿਸ਼ਨੋਈ ਨੂੰ ਸਿੱਧੀਆਂ ਜਿਹੜੀਆਂ ਸ਼ਹਿਜ਼ਾਦ ਭੱਟੀ ਨੇ ਧਮਕੀਆਂ ਦਿੱਤੀਆਂ ਨੇ। ਪਾਕਿਸਤਾਨ ਖਿਲਾਫ ਭਾਰਤ ਦਾ ਸਭ ਤੋਂ ਵੱਡਾ ਐਕਸ਼ਨ। ਤਾਂ ਜਿੱਥੇ ਇੱਕ ਪਾਸੇ ਵੱਡੇ ਤੋਂ ਵੱਡੇ ਫੈਸਲੇ ਲਏ ਜਾ ਰਹੇ ਨੇ ਪਾਕਿਸਤਾਨ ਦੇ ਖਿਲਾਫ, ਤਾਂ ਭਾਰਤ ਨੇ ਹੁਣ ਇੱਕ ਹੋਰ ਵੱਡਾ ਜਿਹੜਾ ਫੈਸਲਾ ਲੈ ਲਿਆ ਅਤੇ ਸਮਾਨ ਦੀ ਜਿਹੜੀ ਆ ਉਹ ਰੋਕ ਲਗਾ ਦਿੱਤੀ ਆ, ਯਾਨੀ ਕਿ ਇੰਪੋਰਟ ਤੇ ਐਕਸਪੋਰਟ ਤੇ ਰੋਕ ਲਗਾਈ ਗਈ ਹੈ ਤੇ ਇਹ ਤੁਰੰਤ ਪ੍ਰਭਾਵ ਨਾਲ ਹੁਕਮ ਜਾਰੀ ਕਰ ਦਿੱਤੇ ਨੇ। ਕਿਸਾਨ ਤੇ ਪੁਲਿਸ ਹੋਈ ਆਹਮੋ ਸਾਹਮਣੇ। ਤਾਂ ਜਿੱਥੇ ਇੱਕ ਪਾਸੇ ਕਟੜਾ ਐਕਸਪ੍ਰੈਸ ਨੂੰ ਲੈ ਕੇ ਕਿਸਾਨਾਂ ਤੋਂ ਜਿਹੜੀ ਆ ਕਬਜ਼ਾ ਲੈਣ ਦੇ ਲਈ ਪੁਲਿਸ ਗਈ ਸੀ, ਤਾਂ ਉੱਥੇ ਵੱਡਾ ਮਾਹੌਲ ਤਣਾਅਪੂਰਨ ਹੋ ਗਿਆ, ਯਾਨੀ ਕਿ ਜੰਮੂ ਕਟੜਾ ਐਕਸਪ੍ਰੈਸ ਨੂੰ ਲੈ ਕੇ ਜ਼ਮੀਨ ਛੁਡਾਉਣ ਦੇ ਲਈ ਪੁਲਿਸ ਗਈ, ਪਰ ਉਧਰ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਜਾਰੀ ਕਰ ਦਿੱਤਾ, ਜਿਸ ਦੇ ਚੱਲਦਿਆਂ ਕਿਸਾਨਾਂ ਨੂੰ ਧੂ ਧੂ ਕੇ ਉੱਥੋਂ ਖਦੇੜਿਆ ਗਿਆ। BBM ਦੀ ਮੀਟਿੰਗ 'ਚ ਪੰਜਾਬ ਨਹੀਂ ਹੋਇਆ ਸ਼ਾਮਲ। ਤਾਂ BBM ਨੇ ਜੋ ਅਹਿਮ ਮੀਟਿੰਗ ਸੱਦੀ ਸੀ, ਉਸ ਤੋਂ ਹੁਣ ਪੰਜਾਬ ਨੇ ਕਿਨਾਰਾ ਕੀਤਾ ਅਤੇ ਪੰਜਾਬ ਇਸ ਮੀਟਿੰਗ 'ਚ ਸ਼ਾਮਲ ਨਹੀਂ ਹੋਇਆ, ਪਰ ਹਰਿਆਣਾ ਦੇ ਅਧਿਕਾਰੀ ਨੇ ਜਿਹੜੇ ਉਹ ਸ਼ਾਮਲ ਹੋਏ ਨੇ ਤੇ ਜਲਦ ਹੀ ਕੋਈ ਵੱਡਾ ਫੈਸਲਾ BBM ਦਾ ਸਾਹਮਣੇ ਆ ਸਕਦਾ ਹੈ। ਨੰਗਲ ਡੈਮ ਨੂੰ ਲੈ ਕੇ ਹਾਈ ਕੋਰਟ 'ਚ ਪਾਈ ਪਟੀਸ਼ਨ। ਤਾਂ ਬੀਤੇ ਦਿਨੀਂ ਜੋ ਪੰਜਾਬ ਪੁਲਿਸ ਨੰਗਲ ਡੈਮ ਤੇ ਲਗਾਈ ਗਈ ਆ, ਉਸ ਨੂੰ ਲੈ ਕੇ ਹਾਈ ਕੋਰਟ 'ਚ ਪਟੀਸ਼ਨ ਪਾਈ ਗਈ ਹੈ ਤੇ ਜਲਦ ਤੋਂ ਜਲਦ ਨੰਗਲ ਡੈਮ ਤੋਂ ਪੁਲਿਸ ਨੂੰ ਹਟਾਉਣ ਦੇ ਲਈ ਜਿਹੜੀ ਆ ਉਹ ਮੰਗ ਕੀਤੀ ਗਈ ਹੈ। ਸ਼ਿਮਲਾ 'ਚ ਹੋ ਗਈ ਬਰਫ਼ਬਾਰੀ। ਜਿੱਥੇ ਪੰਜਾਬ ਵਿੱਚ ਬੀਤੇ ਦਿਨੀਂ ਹੀ ਦੇਖਿਆ ਕਿ ਭਾਰੀ ਮੀਂਹ ਤੇ ਗੜੇਮਾਰੀ ਹੋਈ ਹੈ, ਤਾਂ ਉੱਥੇ ਹੀ ਹੁਣ ਸ਼ਿਮਲਾ 'ਚ ਵੀ ਮੌਸਮ ਤਬਦੀਲ ਹੋਇਆ, ਤਾਂ ਸ਼ਿਮਲਾ 'ਚ ਵੀ ਭਾਰੀ ਗੜੇਮਾਰੀ ਤੇ ਬਰਫ਼ ਨਜ਼ਰ ਆਈ ਹੈ ਤੇ ਇਸ ਦੇ ਚੱਲਦਿਆਂ ਲੋਕਾਂ ਨੂੰ ਵੱਡੀ ਰਾਹਤ ਵੀ ਨਜ਼ਰ ਆਈ, ਪਰ ਉੱਥੇ ਹੀ ਬਹੁਤ ਸਾਰੇ ਕਿਸਾਨਾਂ ਦੇ ਲਈ ਮੁਸ਼ਕਲ ਵੀ ਖੜੀ ਹੋਈ ਹੈ। ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਨਵੀਆਂ ਤਾਜ਼ਾ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ ਐਨਆਰਆਈ ਟੀਵੀ ਨਾਲ।